ਇਹਦੇ ਨਾਲ ਜਿਹੜੀ ਤੁਸੀਂ ਟਰਾਂਸਪਲਾਂਟ ਕਰਦੇ ਹੋ, ਇਹਦੇ ਨਾਲ ਆਪਾਂ ਨਾ ਝੋਨਾ ਲਾ ਰਹੇ ਹੋ, ਇਹ ਉਹਦੇ ਨਾਲੋਂ ਬੈਨੀਫਿਟ ਵੀ ਇਹਦਾ ਜ਼ਿਆਦਾ ਆ, ਕਿਉਂ?
ਹਾਂਜੀ
ਕਿਉਂਕਿ ਡੱ- ਡੱਕਾ ਨੇੜੇ ਲੱਗਣਾ ਜਾਂ ਬਹੁਤ ਕੱਚੀ ਲੱਗਣਾ, ਕਿਉਂਕਿ ਇਹ ਵੀ ਬਹੁਤ ਬੰਦੇ ਗੱਲਾਂ ਕਰਦੇ ਨੇ, ਕਹਿੰਦੇ ਵੀ ਇਹਦੇ ਨਾਲ ਜਿਹੜਾ ਖੇਤ ਆ ਉਹ ਜ਼ਿਆਦਾ ਭਰਦਾ।
ਹਾਂਜੀ ਹਾਂਜੀ ਦੇਖੋ, ਉਹ ਆ ਗਈਆਂ ਮਸ਼ੀਨ ਦੀਆਂ ਆਪਾਂ ਇਹਦੀਆਂ ਜੋ ਜੋ ਇਹਦੇ ਵਿੱਚ ਫੈਸਿਲਿਟੀਆਂ ਆ ਗਈਆਂ ਹਨਾ।
ਹਾਂ।
ਇਹਦੇ ਵਿੱਚ ਕੀ ਹੈ, ਤਿੰਨ ਇੰਚ ਤੋਂ ਲੈ ਕੇ ਬਾਰਾਂ ਇੰਚ ਤੱਕ ਦੀ ਮਤਲਬ ਐਕੂਰੇਸੀ ਹੁੰਦੀ ਹੈ। ਤਿੰਨ, ਛੇ, ਨੌ ਜਾਂ ਬਾਰਾਂ ਇੰਚ ਤੇ ਡੱਕਾ ਆਪਾਂ ਕਹਿੰਦੇ ਹਾਂ, ਉਹ ਆਪਾਂ ਕਹਿੰਦੇ ਨੇ ਵੀ ਇੱਕ ਗਿੱਠ ਦੇ ਲਵਾਈ ਹੋਈ ਜਾਵੇ ਹਨਾ।
ਹੂੰ। ਹਾਂ।
ਉਹਦੇ ਵਿੱਚ ਵੀ ਐਂ ਹੁੰਦਾ ਵੀ ਇਹਨੇ ਸਿੰਗਲ ਡੱਕਾ ਨਹੀਂ ਫੜਨਾ। ਹੁਣ ਜਿਵੇਂ ਆਹ ਤੁਸੀਂ ਇੱਥੇ ਦੇਖ ਲਓ, ਇੱਥੋਂ ਇਹਨੇ ਕਿਤੇ ਦਾ ਸਿੰਗਲ ਸਿੰਗਲ ਡੱਕਾ ਆਪਣੀ ਲੇਬਰ ਨੇ ਲਾਉਣਾ, ਸਿੰਗਲ ਸਿੰਗਲ ਡੱਕਾ ਇਹਨੇ ਜਾਣੀ ਮੋਸਟਲੀ ਦੋ ਜਾਂ ਤਿੰਨ ਤਿੰਨ ਡੱਕੇ ਇਹਨੇ ਚੱਕਣੇ ਨੇ।
ਹੂੰ।
ਵੀ ਜੇ ਇੱਕ ਅੱਧਾ ਡੱਕਾ ਮਿਸ ਮਰਦਾ ਵੀ ਹੈ ਤਾਂ ਨਾਲ ਇੱਕ ਦੂਜੇ ਦੀ ਸਪੋਰਟ ਰਹਿੰਦੀ ਹੈ। ਉਹਨੇ ਪਹਿਲਾਂ ਹੀ ਜਾਣੀ ਆਪਣਾ ਲੱਗਦੀ ਸਾਰ ਇੱਕਦਮ ਉਹਨੇ ਗਰੋਥ ਫੜਨੀ ਫਿਰ।
ਹਾਂ, ਮਤਲਬ ਜੇ ਕਹਿ ਲਓ ਕਿ ਦੋ ਤਿੰਨ ਦਾ ਤਾਂ ਪਹਿਲਾਂ ਹੀ ਬੂਟਾ ਦੇਖਣ ਲੱਗ ਜਾਂਦਾ ਹਨਾ, ਪਹਿਲਾਂ ਹੀ ਲੱਗ।
ਪਹਿਲਾਂ ਬੂਟਾ ਲਾਇਆ। ਹੁਣ ਜੇ ਆਪਾਂ ਲੇਬਰ ਦੀ ਗੱਲ ਕਰੀਏ, ਲੇਬਰ ਲੱਗ ਲੇਬਰ ਲਾਉਂਦੀ ਆ ਵੀ ਆਪਣੀ ਚਾਰ ਕੁ ਕਿਲੋ ਇੱਕ ਕਿੱਲੇ ਦੇ ਵਿੱਚ ਬੀਜ ਲਾਉਂਦੀ ਹੈ, ਤੇ ਜੋ ਆਪਾਂ ਪਨੀਰੀ ਇਹਦੀ ਸੀਡ ਤਿਆਰ ਕਰਦੇ ਹਾਂ ਆਪਾਂ ਟਰੇਆਂ ਦੇ ਵਿੱਚ, ਤਾਂ ਇਹ ਤਕਰੀਬਨ ਜੇ ਆਪਾਂ ਇਹ ਮਸ਼ੀਨ ਦੇ ਨਾਲ ਝੋਨਾ ਲਾਉਂਦੇ ਤਾਂ ਇਹ ਨੌ ਤੋਂ ਦਸ ਕਿਲੋ ਬੀਜ ਇੱਕ ਕਿੱਲੇ ਦੇ ਵਿੱਚ ਲਾ ਦਿੰਦੀ ਹੈ।
ਹਾਂ। ਹੂੰ। ਹਾਂ।